ਇਹ ਸਮੇਤ ਗੁਰਜੰਟ ਸਿੰਘ ਦੇ ਘੋੜਿਆਂ ਦੀ ਸੇਵਾ ਕਰ ਰਹੇ ਸੀਗੇ ਤੇ ਉੱਥੇ ਇੱਕ ਵਿਅਕਤੀ ਆਇਆ ਸੀ, ਸੇਵਾ ਕਰਕੇ ਜਿਹੜਾ ਹੈਗਾ ਸੀ ਆਪਸ ਵਿੱਚ ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ। ਉਸਨੇ ਵੀ ਤਲਵਾਰ ਨਾਲ ਜਿਹੜਾ ਹੈਗਾ ਗੁਰਜੰਟ ਸਿੰਘ ਤੇ ਵਾਰ ਕੀਤਾ ਸੀਗਾ। ਖੱਬੇ ਹੱਥ ਦਾ ਜਿਹੜਾ ਰਿਸਟ ਤੋਂ ਹੱਥ ਲੈ ਗਿਆ ਸੀਗਾ ਤੇ ਉਹ ਨੀਚੇ ਗਿਰ ਗਿਆ ਸੀ ਜ਼ਮੀਨ ਤੇ। ਜੀ ਇਹ 5/8/2024 ਨੂੰ ਸਾਨੂੰ ਪੀਜੀਆਈ chandigarh ਤੋਂ ਰੁਕਾ ਮੌਸੂਲ ਹੋਇਆ ਸੀਗਾ ਕਿ ਗੁਰਜੰਟ ਸਿੰਘ ਸਨ of Gurmukh Singh ਵਾਸੀ ਪਿੰਡ ਅਲੀਪੁਰ ਇਹ ਦਾਖਲ ਹੋਏ ਆ ਇਲਾਜ ਲਈ, ਜਿਸ 'ਤੇ ਅਸੀਂ ਜਿਹੜਾ ਸੀਗਾ ਸੁਖਵੀਰ ਸਿੰਘ ਪੁੱਤਰ ਸਿਕੰਦਰ ਸਿੰਘ ਵਾਸੀ ਪਿੰਡ ਬੂਥਗੜ੍ਹ, ਇਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕੀਤੀ ਸੀਗੀ, ਜਿਨ੍ਹਾਂ ਆਪਣੀ ਸਟੇਟਮੈਂਟ ਵਿੱਚ ਲਿਖਾਇਆ ਸੀਗਾ ਕਿ ਇਹ ਸਮੇਤ ਗੁਰਜੰਟ ਸਿੰਘ ਦੇ ਘੋੜਿਆਂ ਦੀ ਸੇਵਾ ਕਰ ਰਹੇ ਸੀਗੇ ਤੇ ਉੱਥੇ ਇੱਕ ਵਿਅਕਤੀ ਆਇਆ ਸੀ ਜਿਸ ਦਾ ਨਾਮ ਸੀਗਾ ਜਸਵੀਰ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਪਿੰਡ ਮਹਾਦੀਆਂ। ਇਹਨਾਂ ਦਾ ਜਿਹੜਾ ਸੀਗਾ ਕਿ ਘੋੜਿਆਂ ਦੀ ਸੇਵਾ ਕਰਕੇ ਜਿਹੜਾ ਹੈਗਾ ਸੀ ਆਪਸ ਵਿੱਚ ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ। ਤਾਂ ਲੜਾਈ ਝਗੜੇ ਨਾਲ ਜਿਹੜਾ ਜਸਵੀਰ ਸਿੰਘ ਸੀਗਾ ਉਸਨੇ ਵੀ ਤਲਵਾਰ ਨਾਲ ਜਿਹੜਾ ਹੈਗਾ ਗੁਰਜੰਟ ਸਿੰਘ ਤੇ ਵਾਰ ਕੀਤਾ ਸੀਗਾ, ਜੋ ਲੜਾਈ ਦੌਰਾਨ ਜਿਹੜਾ ਸੀਗਾ ਕਿ ਗੁਰਜੰਟ ਸਿੰਘ ਦਾ ਜਿਹੜਾ ਖੱਬੇ ਹੱਥ ਦਾ ਜਿਹੜਾ ਰਿਸਟ ਤੋਂ ਹੱਥ ਲੈ ਗਿਆ ਸੀਗਾ ਤੇ ਉਹ ਨੀਚੇ ਗਿਰ ਗਿਆ ਸੀ ਜ਼ਮੀਨ ਤੇ, ਤੇ ਰਾਈਟ ਪਾਮ ਤੇ ਜਿਹੜਾ ਹੈਗਾ ਸੀ ਉੱਤੇ ਸੱਟ ਦਾ ਨਿਸ਼ਾਨ ਆਇਆ ਸੀਗਾ, ਜਿਸ ਕਰਕੇ ਜਿਹੜਾ ਹੈਗਾ ਸੀ ਮਜਰੂਬੀ ਹਾਲਤ ਵਿੱਚ ਜਿਹੜਾ ਇਲਾਜ ਲਈ ਇਹਨੂੰ ਜਿਹੜਾ ਸੀਗਾ ਦਾਖਲ ਕਰਾਇਆ ਸੀ।
ਤੇ ਹੁਣ ਕਿੱਥੇ ਦਾਖਲ ਹੈ?
ਜੀ ਇਸ ਫਿਲਹਾਲ ਜਿਹੜਾ ਹੈਗਾ ਕਿ ਮਜਰੂਬ ਜਿਹੜਾ ਹੈਗਾ ਗੁਰਜੰਟ ਸਿੰਘ ਇਹ ਪੀਜੀਆਈ ਦਾਖਲ ਹੈ, ਇਹਦਾ ਆਪਰੇਸ਼ਨ ਹੋ ਗਿਆ ਤੇ ਹੱਥ ਜਿਹੜਾ ਇਹਦਾ ਵਾਪਸ ਜੋੜਤਾ ਗਿਆ।
ਸਰ, ਇਹ ਕੌਣ ਕੌਣ ਸੀਗੇ ਜੀ ਦੋਨੇ ਗੁਰਜੰਟ ਤੇ ਇਹ ਨਿਹੰਗ ਸਿੰਘ ਸੀ?
ਜੀ ਗੁਰਜੰਟ ਸਿੰਘ ਜੀ ਜਿਹੜੇ ਹੈਗੇ ਇਹ ਜਥੇਦਾਰ ਸੀਗੇ, ਇਹਨਾਂ ਕੋਲ ਘੋੜਿਆਂ ਦੀ ਜਿਹੜੇ ਸੇਵਾ ਦਾ ਇਹਨਾਂ ਕੋਲ ਚਾਰਜ ਸੀਗਾ ਉੱਥੇ।
ਹੁਣ ਗ੍ਰਿਫਤਾਰ ਕਿਹਨੂੰ ਕੀਤਾ ਗਿਆ?
ਜਿਸ 'ਚ ਜਿਹੜਾ ਹੈਗਾ ਦੋਸ਼ੀ ਜਸਵੀਰ ਸਿੰਘ ਨੂੰ ਜਿਹੜਾ ਹੈਗਾ ਕੱਲ੍ਹ ਮਿਤੀ 6/8 ਨੂੰ ਗ੍ਰਿਫਤਾਰ ਕੀਤਾ ਗਿਆ। ਇਹਨੂੰ ਗੁਰਦੁਆਰਾ ਭਗਵਾਨਗੜ੍ਹ ਸਾਹਿਬ ਦੇ ਨੇੜੇ ਤੋਂ ਗ੍ਰਿਫਤਾਰ ਕੀਤਾ ਗਿਆ।
ਇਹ ਪਹਿਲਾਂ ਹੀ ਕੋਈ ਮੁਕੱਦਮਾ ਸੀ?
ਜਿਹੜਾ ਜਸਵੀਰ ਸਿੰਘ ਹੈ ਜੀ, ਇਸ ਤੇ ਪਹਿਲਾਂ ਵੀ 178/18 ਮੁਕੱਦਮਾ ਦਰਜ ਹੈ ਥਾਣਾ ਫਤਿਹਗੜ੍ਹ ਸਾਹਿਬ ਦਾ, ਅੰਡਰ ਸੈਕਸ਼ਨ 323 324 IPC ਦਾ, ਤੇ ਇਸ ਮੁਕੱਦਮੇ ਵਿੱਚ ਪਹਿਲਾਂ ਵੀ ਭਗੌੜਾ ਵੀ ਰਿਹਾ ਜਿਹਨੂੰ ਫੜਿਆ ਗਿਆ ਸੀ।
ਗੱਲ ਕੀਤੀ ਜਾਵੇ ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਜਿਨ੍ਹਾਂ ਨਾਲ ਇਹਨਾਂ ਹੱਥ ਵੱਢਿਆ, ਕੋਈ ਕਿਰਪਾਨ ਨਾਲ ਜਾਂ ਤੇਜ਼ਧਾਰ ਹਥਿਆਰ ਨਾਲ ਕਿਸੇ ਨਾਲ?
ਜੀ ਜਿਹੜੇ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਗੁਰਜੰਟ ਸਿੰਘ ਤੇ, ਉਹ ਅਸੀਂ ਇਸ ਤੋਂ ਰਿਕਵਰ ਕਰ ਲਿਆ ਦੋਸ਼ੀ।
ਠੀਕ।
ਤੇ ਹੁਣ
ਜੇਲ੍ਹ ਭੇਜ ਦਿੱਤਾ ਜਾਂ ਜੁਡੀਸ਼ੀਅਲ?
ਜੀ ਹਾਂਜੀ, ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜਿੱਥੇ ਇਹਨੂੰ ਜਿਹੜਾ ਹੈਗਾ ਕਿ ਜੁਡੀਸ਼ੀਅਲ ਕਸਟਡੀ ਵਿੱਚ ਭੇਜਤਾ ਗਿਆ।
ਠੀਕ।